ਅੱਜ ਦੀ ਵੱਡੀ ਖਬਰ, ਕੈਨੇਡਾ ਦੀ ਰਾਜਨੀਤੀ 'ਚ ਇੱਕ ਵੱਡਾ ਬਿਆਨ। ਕੰਜ਼ਰਵੇਟਿਵ ਲੀਡਰ Pierre Poilievre ਨੇ ਲਿਬਰਲ ਸਰਕਾਰ ਨੂੰ ਸਿੱਧੀ ਚੁਣੌਤੀ ਦਿੰਦਿਆਂ ਆਖਿਆ ਕਿ ਬਿਸ਼ਨੋਈ ਗੈਂਗ ਨੂੰ ਤੁਰੰਤ ਬੈਨ ਕੀਤਾ ਜਾਵੇ, ਸਭ ਮੈਂਬਰਾਂ ਨੂੰ ਗ੍ਰਿਫਤਾਰ ਕਰੋ ਤੇ ਡਿਪੋਰਟ ਕਰੋ। ਬਿਸ਼ਨੋਈ ਗੈਂਗ ਦਾ ਨਾਮ ਪੰਜਾਬ, ਹਰਿਆਣਾ ਤੇ ਰਾਜਸਥਾਨ ਦੀਆਂ ਸੜਕਾਂ ਤੇ ਕਾਫੀ ਸਮੇਂ ਤੋਂ ਖਤਰਨਾਕ ਕਾਰਵਾਈਆਂ ਦੇ ਲਈ ਮਸ਼ਹੂਰ ਹੈ। ਇਸ ਗਰੁੱਪ ਦਾ ਸਰਮੌਰ ਲਾਰੈਂਸ ਬਿਸ਼ਨੋਈ, ਜਿਸ ਦੇ ਬਾਰੇ ਦਾਅਵਾ ਕੀਤਾ ਜਾਂਦਾ ਹੈ ਕਿ ਉਹ ਜੇਲ੍ਹ 'ਚ ਬੈਠ ਕੇ ਵੀ ਕਈ ਕਤਲ ਤੇ ਧਮਕੀਆਂ ਦੇ ਮਾਮਲਿਆਂ ਦੀ ਪਲਾਨਿੰਗ ਬਣਾਉਂਦਾ ਹੈ। ਪਿਛਲੇ ਕੁਝ ਸਾਲਾਂ 'ਚ ਕਈ ਖਬਰਾਂ ਸਾਹਮਣੇ ਆਈਆਂ ਨੇ ਕਿ ਇਸ ਗੈਂਗ ਦੇ ਮੈਂਬਰਾਂ ਨੇ ਕੈਨੇਡਾ 'ਚ ਦਾਖਲ ਹੋ ਕੇ ਇੱਥੇ ਵੀ ਆਪਣਾ ਨੈਟਵਰਕ ਖੜ੍ਹਾ ਕਰ ਲਿਆ ਹੈ। ਕੈਨੇਡਾ ਦੇ ਵੱਖ-ਵੱਖ ਸ਼ਹਿਰਾਂ 'ਚ ਪੰਜਾਬੀ ਕਮਿਊਨਿਟੀ ਦੇ ਲੋਕ ਕਹਿੰਦੇ ਨੇ ਕਿ ਇਹ ਗਰੁੱਪ ਡਰੱਗ ਤਸਕਰੀ, ਮਨੀ ਲਾਂਡਰਿੰਗ ਤੇ ਗੋਲੀਬਾਰੀ ਦੇ ਮਾਮਲਿਆਂ 'ਚ ਸ਼ਾਮਿਲ ਹੈ। ਕੰਜ਼ਰਵੇਟਿਵ ਲੀਡਰ Pierre Poilievre ਨੇ ਆਖਿਆ ਕਿ ਲਿਬਰਲ ਸਰਕਾਰ ਦੀ ਓਪਨ ਬਾਰਡਰ ਇਮੀਗ੍ਰੇਸ਼ਨ ਪਾਲਿਸੀ ਦੇ ਕਾਰਨ ਇਹਨਾਂ ਵਰਗੇ ਵੱਡੇ ਅਪਰਾਧੀ ਬਿਨਾਂ ਰੁਕਾਵਟ ਕੈਨੇਡਾ 'ਚ ਆ ਰਹੇ ਨੇ। ਉਹਨਾਂ ਜ਼ੋਰ ਦੇ ਕੇ ਆਖਿਆ ਕਿ ਬਿਸ਼ਨੋਈ ਗੈਂਗ ਨੂੰ ਤੁਰੰਤ ਬੈਨ ਕੀਤਾ ਜਾਵੇ ਤੇ ਜੋ ਵੀ ਮੈਂਬਰ ਕੈਨੇਡਾ 'ਚ ਨੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜਲਦੀ ਤੋਂ ਜਲਦੀ ਡਿਪੋਰਟ ਕੀਤਾ ਜਾਵੇ। ਇਹ ਬਿਆਨ ਉਹਨਾਂ ਨੇ ਉਸ ਵੇਲੇ ਦਿੱਤਾ ਜਦੋਂ ਹਾਲ ਹੀ ਵਿੱਚ ਕੁਝ ਵੱਡੇ ਗੈਂਗਵਾਰ ਦੇ ਕੇਸ ਕੈਨੇਡਾ 'ਚ ਸਾਹਮਣੇ ਆਏ ਨੇ, ਜਿਨ੍ਹਾਂ ਵਿੱਚ ਕੈਨੇਡਾ 'ਚ ਰਹਿ ਰਹੇ ਲੋਕਾਂ ਦੇ ਨਾਮ ਵੀ ਸ਼ਾਮਿਲ ਨੇ। ਇਸ ਬਿਆਨ ਦੇ ਅਸਰ ਦੀ ਗੱਲ ਕਰੀਏ, ਕੈਨੇਡਾ 'ਚ ਪੰਜਾਬੀ ਤੇ ਦੱਖਣੀ ਏਸ਼ੀਆਈ ਕਮਿਊਨਿਟੀ 'ਚ ਇਸ ਖਬਰ ਨੇ ਚਰਚਾ ਦਾ ਮਾਹੌਲ ਗਰਮਾ ਦਿੱਤਾ ਹੈ। ਕਈ ਲੋਕ ਕਹਿੰਦੇ ਨੇ ਕਿ ਉਹਨਾਂ ਦੇ ਬੱਚੇ ਹੁਣ ਬਾਹਰ ਕਲੱਬਾਂ ਜਾਂ ਫਿਰ ਪਾਰਟੀਆਂ 'ਚ ਜਾਣ ਤੋਂ ਡਰਦੇ ਨੇ, ਕਿਉਂਕਿ ਗੋਲੀਬਾਰੀ ਦੇ ਕੇਸ ਕਾਫੀ ਵੱਧ ਚੁੱਕੇ ਨੇ। ਕੁਝ ਨੇ ਇਹ ਵੀ ਆਖਿਆ ਕਿ ਜੇ ਸਰਕਾਰ ਨੇ ਹੁਣ ਕਦਮ ਨਾ ਚੁੱਕਿਆ ਤਾਂ ਸਥਿਤੀ ਹੋਰ ਵੀ ਵਿਗੜ ਸਕਦੀ ਹੈ। ਪੂਰੇ ਮਾਮਲੇ 'ਚ ਸਰਕਾਰ ਦੀ ਇਸ ਵੇਲੇ ਪੋਜੀਸ਼ਨ ਕੀ ਹੈ? ਜੇਕਰ ਪੂਰੇ ਮਾਮਲੇ ਤੇ ਦੇਖੀਏ ਤਾਂ ਲਿਬਰਲ ਸਰਕਾਰ ਦੇ ਵੱਲੋਂ ਹੁਣ ਤੱਕ ਇਸ ਬਿਆਨ ਤੇ ਕੋਈ ਵੱਡਾ ਅਧਿਕਾਰਿਤ ਜਵਾਬ, ਸਟੇਟਮੈਂਟ ਨਹੀਂ ਆਇਆ। ਪਰ ਪਿਛਲੇ ਬਿਆਨਾਂ 'ਚ ਸਰਕਾਰ ਨੇ ਕਈ ਵਾਰ ਆਖਿਆ ਕਿ ਉਹ ਕਿਸੇ ਵੀ ਅਪਰਾਧੀ ਗਤੀਵਿਧੀ ਨੂੰ ਬਰਦਾਸ਼ਤ ਨਹੀਂ ਕਰਨਗੇ। ਉਹਨਾਂ ਦੇ ਅਨੁਸਾਰ ਕੈਨੇਡਾ 'ਚ ਦਾਖਲ ਹੋਣ ਵਾਲਿਆਂ ਦੀ ਸਕਰੀਨਿੰਗ ਪ੍ਰਕਿਰਿਆ ਕਾਫੀ ਸਖਤ ਹੈ, ਪਰ ਆਲੋਚਨਾ ਕਰਨ ਵਾਲੇ ਲੋਕੀ ਆਖਦੇ ਆ ਕਿ ਹਕੀਕਤ 'ਚ ਕਈ ਖਾਮੀਆਂ ਨੇ ਸਕਰੀਨਿੰਗ, ਜਿਸ ਦਾ ਫਾਇਦਾ ਗੈਂਗਸਟਰ ਉਠਾ ਰਹੇ ਨੇ। ਇਹ ਪਹਿਲੀ ਵਾਰ ਨਹੀਂ ਹੈ ਕਿ ਕਿਸੇ ਰਾਜਨੀਤਿਕ ਨੇ ਕੈਨੇਡਾ 'ਚ ਗੈਂਗਵਾਰ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੋਵੇ। ਪਿਛਲੇ ਪਿਛਲੇ ਸਾਲ ਵੀ ਕੁਝ ਸੂਬਾਈ ਨੇਤਾਵਾਂ ਨੇ ਆਖਿਆ ਸੀ ਕਿ ਭਾਰਤ ਤੋਂ ਆ ਰਹੇ ਕੁਝ ਗੈਂਗਸਟਰ ਇੱਥੇ ਆ ਕੇ ਆਪਣੀਆਂ ਗਤੀਵਿਧੀਆਂ ਜਾਰੀ ਰੱਖਦੇ ਨੇ। ਪਰ ਬਿਸ਼ਨੋਈ ਗੈਂਗ ਦਾ ਨਾਮ ਖਾਸ ਤੌਰ ਤੇ ਮਸ਼ਹੂਰ ਹੋਣ ਦੇ ਕਾਰਨ ਇਸ ਵਾਰ ਮਾਮਲਾ ਹੋਰ ਵੀ ਗੰਭੀਰ ਲੱਗ ਰਿਹਾ ਹੈ।
ਪਬਲਿਕ ਰਿਐਕਸ਼ਨ ਦੀ ਗੱਲ ਕਰੀਏ ਤਾਂ ਇਸ ਸਾਰੇ ਮੁੱਦੇ ਤੇ ਲੋਕ ਕੀ ਆਖ ਰਹੇ ਨੇ? ਸੋਸ਼ਲ ਮੀਡੀਆ ਤੇ ਲੋਕ ਵੰਡੇ ਹੋਏ ਨੇ। ਕੁਝ ਲੋਕ ਪੀਆਰਏ ਦੀ ਸਖਤ ਪਾਲਿਸੀ ਨੂੰ ਸਹੀ ਮੰਨਦੇ ਆ, ਜੇ ਤੁਸੀਂ ਅਪਰਾਧ ਕਰੋ ਤਾਂ ਤੁਹਾਡੀ ਕੋਈ ਜਗ੍ਹਾ ਨਹੀਂ ਕੈਨੇਡਾ 'ਚ। ਪਰ ਕੁਝ ਹੋਰ ਲੋਕ ਹੈ ਜੋ ਕਿ ਪੂਰੇ ਗਰੁੱਪ ਦੇ ਮੈਂਬਰਾਂ ਨੂੰ ਇਕੱਠੇ ਡਿਪੋਰਟ ਕਰਨਾ ਕਾਨੂੰਨੀ ਤੌਰ ਤੇ ਮੁਸ਼ਕਲ ਮੰਨਦੇ ਆ, ਤੇ ਉਹ ਇਹ ਵੀ ਆਖਦੇ ਆ ਕਿ ਮਨੁੱਖੀ ਅਧਿਕਾਰਾਂ ਦੇ ਸਵਾਲ ਖੜੇ ਕਰਨ ਵਾਲੇ ਲੋਕ ਵੀ ਸਵਾਲ ਖੜੇ ਕਰਨਗੇ। ਹੁਣ ਸਵਾਲ ਇਹ ਹੈ ਕਿ ਕੀ ਸਰਕਾਰ Pierre Poilievre ਦੀ ਇਸ ਮੰਗ ਨੂੰ ਮੰਨੇਗੀ ਜਾਂ ਫਿਰ ਇਸ ਨੂੰ ਸਿਰਫ ਇੱਕ ਰਾਜਨੀਤਿਕ ਬਿਆਨਬਾਜ਼ੀ ਮੰਨ ਕੇ ਅਣਦੇਖਾ ਕੀਤਾ ਜਾਵੇਗਾ? ਤੁਸੀਂ ਇਸ ਮਾਮਲੇ ਬਾਰੇ ਕੀ ਸੋਚਦੇ ਹੋ? ਕੀ ਬਿਸ਼ਨੋਈ ਗੈਂਗ ਤੇ ਤੁਰੰਤ ਬੈਨ ਲੱਗਣਾ ਚਾਹੀਦਾ? ਕੀ ਇਹ ਮਾਮਲਾ ਸਿਰਫ ਕੈਨੇਡਾ ਤੱਕ ਸੀਮਤ ਹੈ ਜਾਂ ਇੰਡੀਆ ਵਿੱਚ ਵੀ ਅਜਿਹੀਆਂ ਮੰਗਾਂ ਉੱਠਣਗੀਆਂ ਜਾਂ ਉੱਠਣੀਆਂ ਚਾਹੀਦੀਆਂ ਨੇ? ਤੁਹਾਡਾ ਕੀ ਕਹਿਣਾ ਹੈ? ਆਪਣਾ ਜਵਾਬ ਕਮੈਂਟ ਬਾਕਸ ਵਿੱਚ ਲਿਖ ਸਕਦੇ ਹੋ। ਇਸ ਦੇ ਨਾਲ ਹੀ ਬਾਕੀ ਅਪਡੇਟ ਲੈ ਕੇ ਜਲਦੀ ਮਿਲਾਂਗੇ। ਦਿਓ ਇਜਾਜ਼ਤ, ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ।